ਸਿੰਘ ਸੰਧਾਵਾਲੀਆ, ਸਾਬਕਾ ਕੌਂਸਲਰ ਜੀ। ਮੇਰੇ ਸਤਿਕਾਰਯੋਗ ਭੈਣ ਜੀ ਸ਼੍ਰੀਮਤੀ ਕੁਲਵਿੰਦਰ ਕੌਰ ਜੀ ਆਜ਼ਾਦ ਉਮੀਦਵਾਰ ਵੱਲੋਂ ਲੜ ਰਹੇ ਆ ਜੀ। ਸਾਡੀ ਕੱਲ ਜਿਹੜੀ ਇਲੈਕਸ਼ਨ ਆ, ਉਹ ਪੋਸਟਪੋਨ ਹੋ ਕੇ ਤਰੀਕ ਮੰਗਲਵਾਰ ਕੱਲ ਦਿਨ ਚਾਰ ਨੂੰ ਹੋ ਗਈ ਜੀ। ਉਹਦੇ ਵਿੱਚ ਸਾਨੂੰ ਬਹੁਤ ਵੱਡੇ ਸ਼ੰਕੇ ਵੀ ਆ ਤੇ ਜਿਹੜੇ ਸਾਡੇ ਕੈਂਡੀਡੇਟ ਆ, ਇਹਨਾਂ ਤੇ ਪ੍ਰੈਸ਼ਰ, ਮੇਰੇ ਤੇ ਪ੍ਰੈਸ਼ਰ, ਸਾਡੇ ਜਿੰਨੇ ਵਰਕਰ ਆ ਉਹਨਾਂ ਤੇ ਵੀ ਤੁਹਾਨੂੰ ਕਿਸੇ ਝੂਠੇ ਪਰਚੇ ਵਿੱਚ ਤੁਹਾਡੇ ਤੇ ਰਾਤੋਂ ਰਾਤ ਤੁਹਾਨੂੰ ਚੁੱਕਿਆ ਜਾਵੇਗਾ। ਮਤਲਬ ਵੋਟਰਾਂ ਵਿੱਚ ਡਰ ਦਾ ਮਾਹੌਲ ਆ। ਕੱਲ ਇੱਕ ਅਹ, ਹੈਗਾ ਆ ਵਰਕਿੰਗ ਡੇ ਆ, ਜਿਹੜੀ VOTING ਆ ਉਹ ਵੀ ਬਹੁਤ ਘੱਟ ਸਕਦੀ ਹੈ ਜੀ। ਪੁਲਿਸ ਵੱਲੋਂ ਬਹੁਤ ਜ਼ਿਆਦਾ ਉੱਥੇ ਕੱਲ ਵੀ ਵੋਟਰਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ ਗਿਆ, ਸਾਨੂੰ ਵੀ ਕੀਤਾ ਗਿਆ ਤੇ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਅੰਗਦ ਸੋਹਲ ਜੀ ਤੇ ਡੀਸੀ ਸਾਹਿਬ ਜਿਹੜੇ ਆ, ਬਹੁਤ ਜ਼ਿਆਦਾ ਵਾਰਡ ਵਿੱਚ ਇੰਟਰਫੇਰੈਂਸ ਹੋਈ ਪਈ ਆ। ਬੈਠੇ ਹੋਏ ਆ, ਮਤਲਬ ਵਾਰਡ ਵਿੱਚ ਆ ਕੇ ਬੈਠ ਗਏ ਆ। ਉਹ ਕੁਝ ਵੀ ਸਵੇਰੇ ਆਪਣੇ ਬਾਹਰੋਂ ਬੰਦੇ ਸੱਦ ਕੇ ਕੁਝ ਵੀ ਸਵੇਰੇ ਕਰਵਾ ਸਕਦੇ ਆ, ਇਹ ਸਾਨੂੰ ਡਰ ਆ। ਸਾਨੂੰ ਮੰਗ ਹੈ ਜੀ, ਕੋਈ ਸੀਨੀਅਰ ਅਫਸਰ, ਆਈਪੀਐਸ ਅਫਸਰ ਜਿਹੜਾ ਹੈ, ਇੱਥੇ ਆਪ ਬੈਠ ਕੇ ਨਿਗਰਾਨੀ ਚ ਆਪਣੀ ਉੱਥੇ ਵੋਟ ਕਰਾਵੇ, ਪੋਲਿੰਗ ਹੋਵੇ, ਜਿਹੜੀ ਗਿਣਤੀ ਆ ਉਹਦੀ ਜਿਹੜੀ ਪੂਰੀ ਵੀਡੀਓਗ੍ਰਾਫੀ ਹੋਵੇ ਜਦੋਂ ਪੋਲਿੰਗ ਤੋਂ ਲੈ ਕੇ ਲਾਸਟ ਤੱਕ, ਤੇ ਜਿਹੜੀ ਨਿਰਪੱਖ ਚੋਣ ਜਿਹੜੀ ਆ, ਸੱਚ ਜਿਹੜਾ ਹੈ ਉਹ ਸਾਹਮਣੇ ਆ ਸਕੇ। ਬਾਕੀ ਸ਼ਹਿਰ ਵਿੱਚ ਰਿਜ਼ਲਟ ਆਏ ਆ ਜੀ, ਲੋਕਾਂ ਨੇ ਆ- ਆਜ਼ਾਦ ਉਮੀਦਵਾਰ ਨੂੰ ਸਮਰਥਨ ਦਿੱਤਾ। ਉਵੇਂ ਸਾਡਾ ਇਹੋ ਹੀ ਰਿਜ਼ਲਟ ਸੀ, ਬਹੁਤ ਵਧੀਆ ਰਿਜ਼ਲਟ ਸੀ। ਸਾਨੂੰ ਕਾਂਗਰਸ ਵੱਲੋਂ ਵੀ ਸਮਰਥਨ ਆ, ਸਾਨੂੰ ਸਾਡੇ ਜਿੰਨੇ ਵੀ ਇੱਥੇ ਪਾਰਟੀਆਂ ਵਾ ਉਹਨਾਂ ਵੱਲੋਂ ਸਮਰਥਨ ਆ ਜੀ, ਤੇ ਵਧੀਆ ਰਿਜ਼ਲਟ ਆਉਣੇ ਸੀ। ਸਾਨੂੰ ਇਹੋ ਹੀ ਖਦਸ਼ਾ ਆ, ਜਦੋਂ ਵੀ ਬਾਈ ਇਲੈਕਸ਼ਨ ਐਵੇਂ ਹੁੰਦੀਆਂ ਆ, ਉਦੋਂ ਲੁੱਟੀਆਂ ਜਾਂਦੀਆਂ ਆ। ਮੂਸੇ ਪਿੰਡ ਵਰਗੇ ਕਈ ਐਗਜ਼ਾਮਪਲਾਂ ਹੈਗੀਆਂ ਆਪਣੇ ਕੋਲ। ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਐਮਐਲਏ ਸਾਹਿਬ, ਉਹਨਾਂ ਦੀ ਧਰਮ ਪਤਨੀ ਇਲੈਕਸ਼ਨ ਲੜ ਰਹੇ ਆ ਜੀ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਜਿਤਾਉਣਾ ਚਾਹੁੰਦੇ ਆ ਜੀ। ਜੀ ਕੋਰਟ ਵਿੱਚ ਗਏ ਸੀ ਜੀ। ਕੋਰਟ ਵਿੱਚ ਸਾਨੂੰ ਇੱਕ ਤੇ ਕੈਮਰਾ ਵੀਡੀਓਗ੍ਰਾਫੀ ਆਈ ਹੈ ਜੀ, ਇੱਕ ਉਹ ਸੀਸੀਟੀਵੀ ਕੈਮਰੇ ਲੱਗੇ ਆ ਜੀ। ਅਸੀਂ ਅੱਜ ਫਿਰ ਜੇ ਦੁਬਾਰਾ ਕੋਰਟ ਵਿੱਚ ਅਪੀਲ ਕਰ ਚੁੱਕੇ ਆ ਜੀ। ਉਹ ਕਿੱਦਣ ਸਾਡੀ ਸੁਣਵਾਈ ਹੁੰਦੀ ਆ। ਸਾਨੂੰ ਪੁਲਿਸ ਤੋਂ, ਇਹਨਾਂ ਪ੍ਰਸ਼ਾਸਨ ਤੋਂ ਪੂਰਾ ਖਤਰਾ ਆ। ਉਹਦੇ ਸਬੰਧ ਵਿੱਚ ਅਸੀਂ ਕੋਰਟ ਨੂੰ ਇੰਟੀਮੇਸ਼ਨ, ਪ੍ਰਸ਼ਾਸਨ ਜਿਸ ਲੋਕਲ ਜਿਹੜਾ ਐਡਮ- ਪੁਲਿਸ ਹੈ ਜੀ, ਉਹ ਸਾਰੀ ਉਹਨਾਂ ਦੇ ਦਬਾਅ ਵਿੱਚ ਆ। ਸਾਨੂੰ ਕੱਲ ਮਤਲਬ ਕੈਂਡੀਡੇਟ ਨੂੰ ਵੀ ਅੰਦਰ ਜਾਣ ਲਈ ਮਤਲਬ ਪੂਰੀ ਤਲਖੀ ਨਾਲ ਜਾਣਾ ਪੈਂਦਾ ਸੀ ਜੀ। ਪੂਰੀ ਬਹਿਸ ਹੋਈ ਜੀ, ਇੱਥੋਂ ਤੱਕ ਹੋਇਆ ਜੀ।
ਮੌਜੂਦਾ ਵਿਧਾਇਕ ਡਾਕਟਰ ਕਸ਼ਮੀਰ ਸਿੰਘ ਸੋਹਲ ਹਾਰ ਜਿਹੜੀ ਆ ਉਹ ਬਰਦਾਸ਼ਤ ਨਹੀਂ ਕਰ ਪਾ ਰਿਹਾ।
ਇਹੋ ਹੀ ਹੈ ਜੀ ਜੋ ਸਮਝ ਚ ਆ ਰਿਹਾ ਜੀ, ਜਾਂ ਉਹ ਧੱਕੇ ਨਾਲ ਜਿੱਤਣਾ ਚਾਹੁੰਦੇ ਆ ਜੀ। ਅਸੀਂ ਤੇ ਇਹ ਚਾਹੁੰਦੇ ਆ ਵੀ ਵੋਟਾਂ ਪਾਉਣ, ਲੋਕਤੰਤਰ ਦਾ ਜਿਹੜਾ ਅਧਿਕਾਰ ਆ ਸਾਰੇ ਲੋਕੀ ਵਰਤਣ ਉਹਨੂੰ। ਜੋ ਉਹਦਾ ਫੈਸਲਾ ਹੋਊਗਾ ਸਿਰ ਮੱਥੇ ਤੇ ਜੀ। ਜੇ ਉਹ ਉਹਨਾਂ ਨੂੰ ਵਧੀਆ ਆ ਤੇ ਉਹ ਕਾਮਯਾਬ ਹੋ ਜਾਣ ਜੇ।
ਇੰਨੀਆਂ ਪਾਬੰਦੀਆਂ ਦੇ ਬਾਵਜੂਦ ਇੰਨੀਆਂ ਪਾਬੰਦੀਆਂ ਦੇ ਬਾਵਜੂਦ ਵੀ ਜਿਹੜੇ ਆਜ਼ਾਦ ਉਮੀਦਵਾਰ ਜਿੱਤੇ ਆ ਜੀ, ਉਹ ਫਿਰ ਕਿਸ ਤਰ੍ਹਾਂ ਦੇਖਦੇ ਹੋ?
ਲੋਕਾਂ ਦੀ ਪਸੰਦ ਜੀ, ਸਪਰਿੰਗ ਨੂੰ ਜਿੰਨਾ ਨੱਪਣਗੇ ਉਹਨਾਂ ਸਾਨੂੰ ਜਿੰਨਾ ਜ਼ੋਰ ਦੀ ਨੱਪਣਗੇ, ਸਾਨੂੰ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਜੀ। ਇਹਨਾਂ ਨੂੰ ਇੰਨਾ ਪ੍ਰੈਸ਼ਰ ਹੈ ਜੀ, ਸ਼ਾਮ ਨੂੰ ਇਹ ਵਿਚਾਰੇ ਘਰ ਵੀ ਛੱਡ ਕੇ ਕਿਤੇ ਰਿਸ਼ਤੇਦਾਰ ਵੱਲ ਜਾਂਦੇ ਆ ਜੀ। ਇੰਨਾ ਡਰੇ ਪਏ ਆ, ਕਾਰੋਬਾਰ ਬੰਦ ਕਰਾ ਦਿਆਂਗੇ ਤੁਹਾਡਾ, ਅਹ ਰਿਸ਼ਤੇਦਾਰਾਂ ਤੱਕ ਧਮਕੀਆਂ ਪਹੁੰਚ ਗਈਆਂ ਜੀ।
ਇਹ ਕਿਹਨਾਂ ਵੱਲੋਂ ਧਮਕੀਆਂ ਆ ਰਹੀਆਂ ਨੇ?
ਇਹ ਮੌਜੂਦਾ ਸਰਕਾਰ ਵੱਲੋਂ ਜੀ, ਮੰਤਰੀ ਦੇ ਜੀ, ਮੰਤਰੀ ਸਾਹਿਬ ਦੇ ਬੰਦੇ ਆ ਜੀ। ਇਹ ਜਿੱਥੇ ਜਿੱਥੇ ਉਹਨਾਂ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਜੀ।
ਕਿਹੜੇ ਮੰਤਰੀ ਸਾਹਿਬ ਨਾਲ?
ਭਾਜੀ, ਅੱਜ ਦੀ ਪ੍ਰੈਸ ਕਾਨਫਰੰਸ ਕਿਸ ਸੰਬੰਧ ਦੇ ਵਿੱਚ ਕੀਤੀ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਸਾਰੇ ਤਰਨਤਾਰਨ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਕੱਲ ਵੱਡਾ ਲੋਕ ਫਤਵਾ ਆਜ਼ਾਦ ਉਮੀਦਵਾਰਾਂ ਦੇ ਹੱਕ ਵਿੱਚ ਦਿੱਤਾ ਵਾ। ਇਹਨਾਂ ਨੇ ਦੱਸ ਦਿੱਤਾ ਵਾ ਕਿ ਤਰਨਤਾਰਨ ਵਿੱਚ ਗੁੰਡਾਗਰਦੀ ਰਾਜ ਜਾਂ ਵਿਕਾਸ ਤੋਂ ਬਗੈਰ ਜਾਂ ਨਸ਼ਾ ਰੋਕਣ 'ਚ ਨਾਕਾਮ ਰਹੀ ਆਮ ਆਦਮੀ ਪਾਰਟੀ ਨੂੰ ਮੂੰਹ ਤੋੜ ਜਵਾਬ ਦਿੱਤਾ। ਇਸ ਲਈ ਮੈਂ ਸਾਰੇ ਤਰਨਤਾਰਨ ਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਅਸੀਂ ਜਿਹੜੇ ਆ ਜਿੰਨੇ ਵੀ ਆਜ਼ਾਦ ਕੌਂਸਲਰ ਬਣੇ ਆ, ਆਪਣੇ ਮਨ ਤਨ ਧਨ ਨਾਲ ਤਰਨਤਾਰਨ ਦੇ ਵਿਕਾਸ ਲਈ ਅਤੇ ਗੁੰਡਾ ਰਾਜ ਖਤਮ ਕਰਨ ਲਈ। ਕੱਲ ਇੱਕ ਤਿੰਨ ਨੰਬਰ ਵਾਰਡ ਦੀ ਚੋਣ ਰਹਿ ਗਈ ਸੀ ਤੇ ਉਹਦੇ ਸਬੰਧ ਵਿੱਚ ਸਾਨੂੰ ਅੱਜ ਜਿਹੜੇ ਮੈਸੇਜ ਮਿਲਦੇ ਆ ਕਿ ਸਾਡੇ ਸਤਿਕਾਰਯੋਗ ਮੰਤਰੀ ਲਾਲਜੀਤ ਭੁੱਲਰ ਸਾਹਿਬ ਤੇ ਅੰਗਦ ਜੀ ਇਹ ਕੱਲ ਕਿਸੇ ਤਰ੍ਹਾਂ ਦਾ ਵੀ ਧੱਕਾ ਕਰ ਸਕਦੇ ਆ, ਸਾਡੇ ਕੈਂਡੀਡੇਟਾਂ ਨੂੰ ਘਰੋਂ ਚੁਕਾ ਸਕਦੇ ਆ ਜਾਂ ਲੋਕਾਂ ਦੇ ਵਿੱਚ ਘਰਾਂ 'ਚ ਵੜ ਕੇ ਪੂਰਾ ਗੁੰਡਾ ਰਾਜ ਕਰਨਗੇ, ਜਾਲੀ ਵੋਟਾਂ ਪਾਉਣ ਦੀ ਕੋਸ਼ਿਸ਼ ਕਰਨਗੇ।
ਕੁਝ ਬੀਜੇਪੀ ਦੇ ਵੀ ਅਹ, ਜਿਹੜੇ ਸਮਰਥਕ ਤੁਹਾਡੇ ਨਾਲ ਜੁੜੇ ਸੀ ਤੇ ਡਾਕਟਰ ਦੇ ਵਿੱਚ।
ਮੈਂ ਤਾਂ ਧੰਨਵਾਦ ਕਰਦਾ ਸਭ ਦਾ ਜੀ ਕਿ ਜਿਹੜੇ ਸਾਨੂੰ ਲੋਕ ਫਤਵਾ ਦਵਾਉਣ 'ਚ ਸਾਡੇ ਨਾਲ ਆ, ਅਸੀਂ ਧੰਨਵਾਦੀ ਉਹਨਾਂ ਦੇ।
ਹੁਣ ਕੀ ਮੰਗ ਕੀ ਹੈ, ਅਗਲੀ ਮੰਗ ਕੀ ਹੈ?
ਇਸ ਲਈ ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ,
ਮੰਗ ਕੀ ਹੈ ਹੁਣ
ਹੁਣ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ, ਡੀਸੀ ਸਾਹਿਬ ਕੋਲ ਮੰਗ ਕਰਦਾ ਵਾਂ ਕਿ ਕੱਲ ਦੀ ਚੋਣ ਜਿਹੜੀ ਆ, ਇਹ ਸਾਡੇ ਕੋਲ ਉਮੀਦਵਾਰ ਕੁਲਵਿੰਦਰ ਕੌਰ ਜੀ ਬੈਠੇ ਆ, ਅਸੀਂ ਉਮੀਦ ਕਰਦੇ ਹਾਂ ਕਿ ਪ੍ਰਸ਼ਾਸਨ ਜਿਹੜਾ ਨਿਰਪੱਖ ਅਤੇ ਵਧੀਆ ਚੋਣ ਕਰਵਾਏਗਾ, ਕਿਉਂਕਿ ਇਸ ਇਲਾਕੇ ਵਿੱਚ ਹਲਕਾ ਵਿਧਾਇਕ ਦੀ ਖੁਦ ਪਤਨੀ ਖੜੀ ਆ ਤੇ ਉਹਨੂੰ ਜਿਤਾਉਣ ਵਾਸਤੇ ਪ੍ਰਸ਼ਾਸਨ ਕੁਝ ਵੀ ਕਰ ਸਕਦਾ।
ਜਿੱਥੇ ਇੰਨੀਆਂ ਸੀਟਾਂ ਉਹਨਾਂ ਨੇ ਹਾਰੀਆਂ ਤੇ ਇੱਕ ਸੀਟ ਦੇ ਨਾਲ ਉਹ ਕੀ ਕਰਨਗੇ?
ਵੇਖੋ ਜੀ, ਇਹ ਤੇ ਸਾਨੂੰ ਨਹੀਂ ਪਤਾ, ਇਹ ਤੁਸੀਂ ਸਵਾਲ ਉਹਨਾਂ ਨੂੰ ਕਰ ਸਕਦੇ, ਪਰ ਹ- ਅਸੀਂ ਸਾਡਾ ਕੈਂਡੀਡੇਟ ਜਿੱਤਦਾ ਪਿਆ, ਪਰ ਸਾਨੂੰ ਦਿਖਦਾ ਵਾ ਕਿ ਕੱਲ ਧੱਕਾ ਹੋਊਗਾ।
ਅੱਛਾ ਜੀ।
ਜੇਕਰ ਧੱਕਾ ਹੁੰਦਾ ਫਿਰ ਅਗਲਾ ਐਕਸ਼ਨ ਕੀ ਹੈ?
ਅਸੀਂ ਕੋਰਟ 'ਚ ਜਾਵਾਂਗੇ। ਕੋਰਟ ਦੇ ਆਰਡਰ ਪਹਿਲਾਂ ਵੀ ਅਸੀਂ ਆਂਦੇ ਹੋਏ ਆ ਵੀਡੀਓਗ੍ਰਾਫਰ ਦੇ, ਪੁਲਿਸ ਪ੍ਰੋਟੈਕਸ਼ਨ ਦੇ। ਅਸੀਂ ਆਨੇ ਆ ਕਿ ਕਿਸੇ ਚੰਗੇ ਪੁਲਿਸ ਪ- ਅਧਿਕਾਰੀ ਦੀ ਕਮਾਂਡ ਹੇਠ ਇਹ ਚੋਣ ਕਰਵਾਈ ਜਾਵੇ ਅਤੇ ਨਿਰਪੱਖ ਚੋਣ ਕਰਵਾਈ ਜਾਵੇ ਤਾਂ ਜੋ ਕਿਸੇ ਨਾਲ ਧੱਕਾ ਨਾ ਹੋ ਸਕੇ।
ਕਿਸ ਰੈਂਕ ਕਿਸ ਰੈਂਕ ਦੇ ਅਧਿਕਾਰੀ ਦੀ ਮੰਗ ਕਰਦੇ ਹੋ?
ਆਈਪੀਐਸ ਜੀ, ਪੀਸੀਐਸ ਜੀ।
ਆਈਪੀਐਸ ਤੋਂ ਪਹਿਲਾਂ ਇੱਥੇ ਲੱਗੇ ਹੋਏ ਦੋ।
ਨਹੀਂ ਜੀ, ਰਿਟਰਨਿੰਗ ਅਫਸਰ ਚਾਹੀਦਾ ਜੀ। ਅਸੀਂ ਉਹਨਾਂ ਦੀ ਚੋਣ ਜਿਹੜੀ ਆ, ਕੱਲ ਵੀ ਤੁਸੀਂ ਵੇਖਿਆ ਹੋਊਗਾ ਕਿ ਕਿੰਨਾ ਗੁੰਡਾ ਰਾਜ ਹੋਇਆ ਵਾ, ਕਿਸ ਤਰ੍ਹਾਂ ਲੋਕਾਂ ਨਾਲ ਧੱਕੇ ਹੋਏ ਆ। ਮੇਰੇ ਮਹੱਲੇ 'ਚ ਹੀ ਦੋ ਤਿੰਨ ਤਰ੍ਹਾਂ ਬੰਦੇ ਕੁੱਟ ਦਿੱਤੇ ਗਏ ਆ, ਜਦ ਕਿ ਉਹਨਾਂ ਦਾ ਕੋਈ ਕਸੂਰ ਹੀ ਨਹੀਂ ਆ। ਘਰਾਂ 'ਚੋਂ ਕੱਢ ਕੇ ਕੁੱਟੇ, ਮੇਰੇ ਕੋਲ ਵੀਡੀਓ ਹੈਗੀ ਆ।
ਅਸੀਂ ਆਨੇ ਆ ਕਿ ਨਿਰਪੱਖ ਤੇ ਲੋਕ ਰਾਜ ਹੋਣਾ ਚਾਹੀਦਾ।
ਦਸ ਨੰਬਰ ਵਾਰਡ ਦੇ ਵਿੱਚ ਵੀ ਇੱਕ ਪੱਤਰਕਾਰ ਦੀ ਕੁੱਟ ਹੋਈ ਕੱਲ।
ਮਾੜੀ ਗੱਲ ਹੈ ਜੀ, ਅਸੀਂ ਤੇ ਸੋਚਦੇ ਕਿ ਪੱਤਰਕਾਰ ਇੱਕ ਥੰਮ ਆ ਸਿਆਸਤ ਦੇ, ਤੇ ਜਿਹੜੇ ਜਿਹਨੇ ਵੀ ਇਹ ਘਟਨਾ ਕੀਤੀ ਹੈ ਤੇ ਮਾੜੀ ਕੀਤੀ।
ਕੀ ਤੁਹਾਡੇ ਕੋਈ ਉਮੀਦਵਾਰ ਨੂੰ ਕੋਈ ਥ੍ਰੈਟ ਵੀ ਆਈ ਹੈ ਕੋਈ?
ਸਾਡੇ ਉਮੀਦਵਾਰ ਨਹੀਂ ਜੀ, ਜਿੰਨੇ ਵੀ ਉਮੀਦਵਾਰ ਹੈ ਸਾਰੇ ਡਰੇ ਹੋਏ ਆ। ਇਹ ਨਹੀਂ ਆ ਸਾਡੇ ਉਮੀਦਵਾਰ, ਸਾਡਾ ਉਮੀਦਵਾਰ ਤਾਂ ਜਿੱਤਦਾ ਪਿਆ ਵਾ, ਪਰ ਇਹਦੇ ਵਿੱਚ ਸਾਰੇ ਹੀ ਉਮੀਦਵਾਰ ਜਿੰਨੇ ਵੀ ਇਹ ਤਿੰਨ ਨੰਬਰ ਵਾਰਡ 'ਚ ਖੜੇ ਆ, ਸਾਰੇ ਹੀ ਸਹਿਮੇ ਹੋਏ ਆ।
ਨਹੀਂ, ਕਿਸ ਗੱਲ ਤੋਂ ਸ- ਅਹ ਸਹਿਮੇ ਹੋਏ? ਆਮ ਆਦਮੀ ਪਾਰਟੀ ਤੋਂ ਸਹਿਮੇ ਹੋਏ ਨੇ?
ਕਿ ਧੱਕਾ ਹੋ ਜੂ। ਮੰਤਰੀ ਲਾਲਜੀਤ ਭੁੱਲਰ ਤੇ ਅੰਗਦ ਸੋਹਲ, ਇਹ ਜਿਹੜਾ ਵਾ ਨਿਰਪੱਖ ਇਹਦੇ 'ਚ ਦਖਲਅੰਦਾਜ਼ੀ ਕਰ ਰਹੇ ਆ ਤੇ ਇਹਨਾਂ ਤੋਂ ਡਰ ਆ ਕਿ ਸਾਨੂੰ ਇਹ ਕੱਲ ਜਿਹੜੀ ਚੋਣ ਆ ਉਹ ਹੈਕ ਕੀਤੀ ਜਾ ਸਕਦੀ।
ਅੱਛਾ ਜੀ।
ਸਰ, ਇਹ ਜਿਹੜੀ ਚੋਣ ਰੱਦ ਹੋਈ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਸਾਜ਼ਿਸ਼ ਆ, ਇੱਕ ਪਲਾਨ ਤਹਿਤ ਕੀਤੀ ਗਈ ਹੈ ਜਾਂ ਫਿਰ?
ਨਹੀਂ, ਇਹਦੇ ਬਾਰੇ ਮੈਂ ਨਹੀਂ ਕਰ ਸਕਦਾ ਕਿਉਂਕਿ ਇਹ ਜਿਹੜਾ ਵਾ ਸਰਕਾਰੀ ਕੰਮ ਆ, ਇਹਦੇ ਵਿੱਚ ਮੈਂ ਇਹ ਮੈਨੂੰ ਨਹੀਂ ਨੌਲੇਜ।
ਅਹ ਵੇਖੋ ਸਰ, ਇੱਕ ਏਡੀ ਤਗੜੀ ਨੈਸ਼ਨਲ ਪਾਰਟੀ ਹੋਵੇ ਤੇ ਉਹਦਾ ਜਿਹੜਾ ਸਿੰਬਲ ਹੈ ਉਹ ਹੀ ਗਾਇਬ ਹੋ ਜੇ।
ਉਹ ਗਾਇਬ ਹੋ ਜੇ।
ਬਹੁਤ ਮਾੜੀ ਗੱਲ ਆ। ਅਸੀਂ ਕਹਿੰਦੇ ਵੇਖੋ, ਇੱਕ ਇਹ ਸਵਾਲ ਸਰਕਾਰ ਦੇ ਨ- ਨਖੇਧ ਸਰਕਾਰ ਦੇ ਇਹ ਜਾਂਦਾ ਵਾ ਕਿ ਐਡੀ ਵੱਡੀ ਗਲਤੀ ਹੋਣੀ ਨਹੀਂ ਚਾਹੀਦੀ। ਹੋ ਸਕਦਾ ਇਹਦੇ ਵਿੱਚ ਕੋਈ ਸਾਜ਼ਿਸ਼ ਹੋਵੇ।
ਅਹ ਉਹਨਾਂ ਨੂੰ ਲੱਗਦਾ ਸੀ ਕਿ ਸਾਡੀ ਹਾਰ ਹੋ ਰਹੀ ਹੈ?
ਲੱਗਦਾ ਜੀ, ਤੁਹਾਨੂੰ ਵੀ ਸਾਰੇ ਪੱਤਰਕਾਰਾਂ ਨੂੰ ਪਤਾ ਹੀ ਆ, ਸਾਰਾ ਤਰਨਤਾਰਨ ਜਾਂਦਾ ਵਾ ਕਿ ਨਿਰਪੱਖ ਹਾਰ ਆ, ਤੇ ਹੁਣ ਕਿਹੜੀ ਜਿੱਤ ਦੇਖਣ ਡਈ, ਹੁਣ ਵੀ ਹਾਰ ਹੀ ਹੁੰਦੇ ਰਹੀ ਆ, ਹੁਣ ਵੀ ਹਾਰ ਹੀ ਹੋਣੀ ਆ।
ਅੱਛਾ ਜੀ।
ਕੀ ਆਉਣ ਵਾਲਾ ਚਿਹਰਾ ਜਿਹੜਾ ਨਗਰ ਕੌਂਸਲ ਪ੍ਰਧਾਨ ਦਾ ਸਰਬਜੀਤ ਲਾਲੀ ਮਿਲਸਨ ਮੰਨ ਸਕਦੇ ਸੀ?
ਇਹ ਨਹੀਂ ਜੀ, ਇਹ ਤੇ ਲੋਕਾਂ ਦਾ ਫਤਵਾ, ਜਿਹੜੇ ਹੁਣ ਕੈਂਡੀਡੇਟ ਜਿੱਤੇ ਆ ਉਹਨਾਂ ਦੀ ਮਰਜ਼ੀ ਆ, ਪਰ ਇਹ ਤੇ ਤੁਹਾਨੂੰ ਪਤਾ ਜਿਵੇਂ ਅੰਮ੍ਰਿਤਸਰ ਧੱਕਾ ਹੋਇਆ, ਇੱਥੇ ਵੀ ਹੋਣਾ ਹੀ ਆ। ਤਾਂ
ਤੁਹਾਨੂੰ ਲੱਗਦਾ ਹੈ ਕਿ ਜਿਹੜੇ ਆ- ਆਜ਼ਾਦ ਉਮੀਦਵਾਰ ਨ- ਖੜੇ ਨੇ ਉਹਨਾਂ ਨੂੰ ਜਾਂ ਧਮਕਾਇਆ ਜਾ ਸਕਦਾ ਜਾਂ ਖਰੀਦਿਆ ਜਾ ਸਕਦਾ ਹੈ?
ਮੈਂ ਕਹਿੰਦਾ ਜੀ, ਹਰ ਬੰਦੇ ਤੇ ਪ੍ਰੈਸ਼ਰ ਬਣਨਾ, ਲਾਲ ਪਹਿਲੋਂ ਉਹਨਾਂ ਨੂੰ ਲਾਲਚ ਦਿੱਤੇ ਜਾਣੇ ਆ ਤੇ ਫਿਰ ਉਹਨਾਂ ਦੇ ਰਿਸ਼ਤੇਦਾਰ ਆਉਣੇ ਆ। ਫਿਰ ਵੇਖੋ, ਇਹ ਜਿਹੜੀ ਆ ਇਹਨਾਂ ਜਿੰਨੇ ਵੀ ਕੈਂਡੀਡੇਟ ਜਿੱਤੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਡਰ ਆ ਕਿ ਸਾਡੇ ਤੇ ਸਰਕਾਰ ਕੋਈ ਨਾ ਕੋਈ ਕਾਰਵਾਈ ਨਾ ਕਰਾ ਦੇ।
ਪਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨਾ ਤੇ ਅਸੀਂ ਧੱਕਾ ਕਰਦੇ ਹਾਂ ਕਿ ਪਹਿਲੀਆਂ ਜਿਹੜੀਆਂ ਪਾਰਟੀਆਂ ਨੇ, ਚਾਹੇ ਅਕਾਲੀ ਦਲ ਹੈ ਚਾਹੇ ਕਾਂਗਰਸ ਹੈ, ਉਹ ਧੱਕਾ ਕਰਦੀਆਂ ਆਈਆਂ ਤੇ ਕਰਦੀਆਂ ਰਹੀਆਂ ਨੇ, ਤੇ ਸਾਡੀ ਪਾਰਟੀ ਜਿਹੜੀ ਹੈ ਨਿਰਪੱਖ ਹੋ ਕੇ ਕੰਮ ਕਰਦੀ ਹੈ, ਕਿਸੇ ਨਾਲ ਕੋਈ ਧੱਕਾ ਨਹੀਂ ਕਰਦੀ।
ਆਏ ਦਿਲ ਤੇ ਹੱਥ ਰੱਖ ਲੈਣੇ, ਸਰਪੰਚ ਅਸੀਂ ਬੜੇ ਰੋਂਦੇ ਵੇਖਿਆ ਜਿਨ੍ਹਾਂ ਕੋਲ ਪੈਸੇ ਵੀ ਲੈ ਗਏ ਤੇ ਕਾਗਜ਼ ਨਹੀਂ ਲੱਭੇ, ਐ ਕੰਧ ਕਰ ਦਿੱਤੀ ਗਈ ਸੀ ਪੁਲਿਸ ਦੀ।
ਹੂੰ।
ਤੇ ਜਿਹੜੇ ਸਰਪੰਚ ਬਣੇ ਆ, ਤੁਹਾਨੂੰ ਵੀ ਸਤਿਕਾਰਯੋਗ ਪੱਤਰਕਾਰ ਸਾਹਿਬ ਨੂੰ ਪਤਾ ਵਾ ਇਹ ਧੱਕਾ ਹੋਇਆ ਕਿ ਨਹੀਂ ਹੋਇਆ। ਸਰ ਸਰ ਲੜਾਈ ਜਿਹੜੀ ਆ ਮੌਜੂਦਾ ਸਰਕਾਰ ਨਾਲ ਚੱਲਦੀ ਪਈ ਆ, ਨਾ ਕਿ ਬੀਜੇਪੀ ਨਾਲ ਨਾ ਕਾਂਗਰਸ ਨਾਲ। ਉਹਨਾਂ ਦਿੱਤਾ ਹੀ ਹੈ ਜੀ, ਫਤਵਾ ਦਿੱਤਾ ਵਾ, ਚੌਦਾਂ ਸੀਟਾਂ ਆਜ਼ਾਦ ਆ ਗਈਆਂ ਵਾ, ਦੋ ਸੀਟਾਂ ਤਿੰਨ ਕਾਂਗਰਸ ਕੋਲ ਚਲੀ ਗਈਆਂ, ਫਤਵਾ ਹੀ ਆ।
ਇਹ ਕਾਲੀ ਪਾਰਟੀ ਦੋ ਸੀਟਾਂ ਆਈਆਂ ਸਨ, ਉਹ ਆਜ਼ਾਦ ਦੇ ਹੱਕ ਚ ਆਇਆ ਨਾ।
ਆਜ਼ਾਦ ਸਰ, ਆਜ਼ਾਦ ਉਮੀਦਵਾਰ ਵੀ ਤੇ ਉਹਨਾਂ ਦੀ ਪਸੰਦ ਆ ਨਾ ਕਿ ਜੇ ਮੰਨ ਲਓ ਉਹ ਚੰਗੇ ਹੁੰਦੇ ਤੇ ਫਿਰ ਫਤਵਾ ਉਹਨਾਂ ਦੇ ਹੱਕ 'ਚ ਜਾਣਾ, ਜੇ ਉਹਨਾਂ ਕੋਈ ਕੰਮ ਕਾਰ ਕੀਤਾ ਹੁੰਦਾ ਤਾਂ ਫਤਵਾ ਉਹਨਾਂ ਦੇ ਹੱਕ 'ਚ ਜਾਣਾ ਸੀ।